ਲੈ ਵੀ ਮੇਰੇ ਪੁੱਤਰ ਭਤੀਜੋ ਤੇ ਮੇਰੇ ਭੈਣ ਭਰਾਵੋ, ਆ ਵੀ ਕਿਸੇ ਗੱਲੋਂ ਵਿਊ ਘੱਟ ਨਹੀਂਗਾ। ਜਰਮਨ ਦਾ ਇੱਕ ਬੜਾ ਪਿਆਰਾ ਪਿੰਡ ਆ ਜਿਹੜਾ ਬਹੁਤ ਨੀਵਾਂ ਵਾ। ਤੇ ਮੈਂ ਇਸ ਟਾਈਮ ਗੱਡੀ ਵੇਖੋ ਕਿੱਧਰੋਂ ਪਹਾੜਾਂ ਦਾ ਨਹੀਂ ਖਾਣ ਡਿਆ ਸੀਗਾ, ਤੇ ਟਰੈਕਟਰ ਵੇਖੋ ਕਿੱਡਾ ਤਗੜਾ, ਬੱਲੇ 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 ਹੈਂ। ਤੇ ਉਹ ਪਿੰਡ ਦੀ ਚਰਚ ਵੇਖ ਲਿਓ ਤੁਸੀਂ, ਤੇ ਲਾਗੇ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਉਨੇ ਆ ਵੀ ਕੀ ਭਾਅ ਵੇਖਦੀ ਯਾਰੀ ਹੈ। ਜੁੜੇ ਰਹੋ ਮੇਰੇ ਨਾਲ ਮਿੱਤਰੋ। ਇਹਨੂੰ ਪਿੰਡ ਨੂੰ ਮਾਰਕਸੂਲ ਕਹਿ ਦਿੰਦੇ ਆ, ਉਹ ਬਰਸੂਲ ਮਾਰਕਸੂਲ ਹੇਸਨ ਦੇ ਪਿੰਡ ਆ ਛੋਟੇ ਛੋਟੇ, ਤੇ ਬਹੁਤ ਪੁਰਾਣਾ ਪਿੰਡ ਤੇ ਸੋਹਣਾ ਪਿੰਡ ਆ ਮੇਰੇ ਵੀਰ। ਪੁਰਾਣੇ ਪੁਰਾਣੇ ਤੁਹਾਨੂੰ ਘਰ ਵੇਖਣ ਨੂੰ ਮਿਲਣਗੇ, ਖੇਤ ਵੇਖਣ ਨੂੰ ਮਿਲਣਗੇ, ਰੈਸਟੋਰੈਂਟ ਵੇਖਣ ਨੂੰ ਮਿਲਣਗੇ। ਪਿੰਡ ਵਿੱਚ ਕਿਤਾਬਾਂ ਦੀ ਦੁਕਾਨ ਆ, ਡਿਸਪੈਂਸਰੀ ਆ। ਰੋਡ ਚੈੱਕ ਕਰਿਓ ਤੇ ਰੂਲ ਚੈੱਕ ਕਰਿਓ ਤੇ ਦੱਸਿਓ ਕਿ ਤੁਹਾਡੇ ਪਿੰਡ ਹੈਗਾ ਕੋਈ ਇੱਦਾਂ ਦਾ ਇਸ਼ਾਰਾ ਲੱਗਾ ਕਿ ਲੰਘਣ ਵਾਸਤੇ ਬੱਸ ਲੱਗੀ ਆ ਆਉਣ ਜਾਣ ਵਾਸਤੇ, ਜਾਂ ਇੱਦਾਂ ਦੇ ਪੁਰਾਣੇ ਪੁਰਾਣੇ ਘਰ ਆ। ਜਰਮਨ ਦੀ ਤੁਹਾਨੂੰ ਹਰ ਚੀਜ਼ ਵੀਰ ਦਿਖਾ ਲਈ ਆ, ਪਰ ਤੁਸੀਂ ਵੀਡੀਓ ਨਹੀਂ ਅੱਗੇ ਸ਼ੇਅਰ ਕਰਦੇ। ਵੀਡੀਓ ਕਿਉਂ ਨਹੀਂ ਸ਼ੇਅਰ ਕਰਦੇ, ਸਮਝ ਨਹੀਂ ਆਈ ਗੱਲ ਦੀ, ਕਿ ਜਾਂ ਬੋਰ ਹੋ ਜਾਂਦੇ ਜਾਂ ਸਾਡੀ ਪੰਜਾਬੀ ਨਹੀਂ ਤੁਹਾਨੂੰ ਸਹੀ ਲੱਗਦੀ। ਜੇ ਕਿਤੇ ਕਾਸ਼ ਇਹ ਵੀਡੀਓ ਤੁਸੀਂ ਗਰੁੱਪਾਂ 'ਚ ਪਾਓ ਤੇ ਪੰਜਾਬ ਦੇ ਹਰ ਘਰ 'ਚ ਪਤਾ ਲੱਗੇ ਕਿ ਕੰਧ ਓਲੇ ਪ੍ਰਦੇਸ਼ ਕਹਿੰਦੇ ਸੀ, ਇੱਧਰ ਕੰਧ ਹੀ ਢਾਹ ਕੇ ਰੱਖਤੀ ਆ। ਕੈਮਰਾ ਹਰ ਇੱਕ ਚੀਜ਼ ਤੁਹਾਨੂੰ ਦਿਖਾ ਲੈਣ ਡਿਆ। ਫਿਰ ਇਹ ਵੇਖ ਲਓ ਵੀ ਕਿੱਡੀ ਤਰੱਕੀ ਇਹਨਾਂ ਗੋਰਿਆਂ ਦੀ, ਪੱਕੀਆਂ ਸੜਕਾਂ, ਸਕੂਲ, ਪਿੰਡ ਵਿੱਚ ਪੈਟਰੋਲ ਪੰਪ, ਖੁਸ਼ਹਾਲੀ, ਰੁੱਖ, ਸਫਾਈ, ਇੱਥੋਂ ਤੱਕ ਕਿ ਕੂੜੇ ਵਾਲੇ ਢੋਲ ਲੱਗੇ ਆ, ਸਰਕਾਰੀ ਕਰਮਚਾਰੀ ਆ ਕੇ ਖੜਦੇ ਆ। ਤੇ ਫਰਕ ਇੱਥੇ ਕੁਛ ਨਹੀਂ ਰਿਹਾ। ਦੇਖੋ ਤੁਸੀਂ, ਸਾਡੇ ਆਮ ਪਿੰਡਾਂ ਵਰਗੇ ਆਮ ਪਿੰਡ ਨੇ, ਇਹ ਤੋਂ ਵੱਡੀਆਂ ਨੇ ਕੋਠੀਆਂ ਸਾਡੇ ਪਿੰਡਾਂ ਵਿੱਚ ਆਪ ਹੁੰਦੀਆਂ। ਤੇ ਜੇ ਤੁਹਾਨੂੰ ਹੁਣ ਦੱਸਿਆ ਜਾਵੇ ਕਿ ਇੱਥੇ ਵੀ ਗੋਰੇ ਕਣਕ ਵੱਢਦੇ ਆ, ਸਰ੍ਹੋਂ ਲਾਉਂਦੇ ਆ, ਮੱਕੀ ਬੀਜਦੇ ਆ, ਤੁਸੀਂ ਨਹੀਂ ਮੰਨਣਾ। ਆਹ ਕੱਲ੍ਹ ਅਲਟਾਵੀਂ ਹਲ ਦੇ ਨਾਲ ਆ ਦੇਖੋ ਅਗਲੇ ਨੇ ਖੇਤ ਪੱਧਰੇ ਕੀਤੇ ਆ। ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ ਕਿ ਤੁਸੀਂ ਹੁਣ ਨਹੀਂ ਮੈਨੂੰ ਪਤਾ ਕਿ ਹੁਣ ਦੇ ਜੰਮੇ ਨੌਜਵਾਨ ਰੂੜੀ ਤੂੜੀ ਨੂੰ ਚੰਗਾ ਮੰਨਦੇ ਕਿ ਨਹੀਂ ਮੰਨਦੇ, ਮੈਂ ਤੁਹਾਨੂੰ ਦੋਵੇਂ ਚੀਜ਼ਾਂ ਦਿਖਾਉਣਾ। ਇੱਥੇ ਨਾ ਕਿਸਾਨ ਕਿਸੇ ਨੇ ਗਾਵਾਂ ਰੱਖੀਆਂ ਵਾ, ਸੋ ਦੋ ਢਾਈ ਸੌ ਗਾਂ ਸੀਗੀ ਇੱਧਰ, ਤੇ ਇੱਥੇ ਆਹ ਖੇਤਾਂ ਦੇ ਵਿੱਚ ਉਹਨਾਂ ਰੂੜੀ ਦਾ ਢੇਰ ਲਾਇਆ ਸੀ। ਫਿਰ ਉਹਨੂੰ ਇੱਕ ਮਸ਼ੀਨ 'ਚ ਪਾ ਕੇ ਤੇ ਵੀਰ ਆਹ ਵੇਖੋ ਇੱਥੇ ਆਹ ਰੂੜੀ ਦਾ ਢੇਰ ਲੱਗਾ ਸੀ ਇੱਥੇ, ਉਹਨੂੰ ਹੁਣ ਪਾ ਕੇ ਤੇ ਆਹ ਸਾਰੇ ਖੇਤਾਂ 'ਚ ਖਿਲਾਰ ਕੇ ਕਣਕ ਬੀਜਤੀ ਆ। ਤੇ ਆਹ ਦੇਖੋ ਆਪਣੇ ਜਿਹੜੇ ਕਿਸਾਨ ਆ ਗੱਡੀਆਂ ਲਾ ਕੇ ਬੈਠੇ ਆ, ਹੁਣ ਕੋਈ ਹੋਰ ਜਾਇਜ਼ਾ ਲੈਣ ਡੇ ਵੀ ਕਿੱਦਾਂ ਕਿੱਦਾਂ ਹੋਣੀ ਚਾਹੀਦੀ ਆ। ਜੁੜੇ ਰਹੋ ਮੇਰੇ ਨਾਲ, ਮੈਂ ਤੁਹਾਨੂੰ ਸਾਰਾ ਹੀ ਕੁਝ ਦਿਖਾਉਣਾ। ਆਹ ਦੇਖਿਓ, ਆਹ ਕਿਸਾਨ ਨੇ, ਇਹਨਾਂ ਦੇ ਖੇਤ ਆ। ਤੇ ਆਹ ਕੋਈ ਦਸਾਂ ਪੰਦਰਾਂ ਕਿੱਲਿਆਂ ਦਾ ਟੱਕ ਆ ਕਣਕ ਦਾ, ਤੇ ਇੱਥੇ ਰੂੜੀ ਸੀਗੀ। ਇੱਕ ਗੱਲ ਹੋਰ, ਆਹ ਦੇਖ ਲਓ ਮਟਰ ਬੀਜੇ, ਤੇ ਅੱਗੇ ਟਰੱਕ ਆਉਣ ਡਿਆ ਲੱਕੜਾਂ ਲੈ ਕੇ। ਆਹ ਵੇਖ, ਜੰਗਲ ਵੱਢ ਕੇ ਲੱਕੜਾਂ ਲੈ ਕੇ ਆਉਣ ਡਿਆ। ਇਹਦਾ ਬਣਨਾ ਫਰਨੀਚਰ, ਜਿਹੜੇ ਬੈੱਡਾਂ ਤੇ ਤੁਸੀਂ ਮਿਸ ਕਾਲਾਂ ਮਾਰ ਕੇ ਸੌਂਦੇ ਆ, ਉਹਦਾ ਫਰਨੀਚਰ ਬਣਨਾ। ਆਹ ਆਉਂਦਾ ਟਰੱਕ। ਆਹੋ ਵੇਖੋ ਕਿੱਦਾਂ ਰਹਿ ਗਿਆ ਪਿੱਛੇ ਏਰੀਆ, ਕਿੰਨਾ ਘੈਂਟ ਹੈ। ਜੰਗਲ ਹੋ ਗਏ ਸ਼ੁਰੂ ਹੁਣ। ਐਸ ਜੰਗਲ ਦੇ ਵਿੱਚ ਇੱਕ ਝੀਲ ਆ, ਤੇ ਝੀਲ ਤੇ ਗੋਰੇ ਗੋਰੀਆਂ ਨਹਾਉਣ ਆਉਂਦੇ ਆ, ਤੇ ਇੱਕ ਗੋਰਾ ਆ। ਆਹ ਦੇਖੋ ਝੀਲ, ਇੱਕ ਮਿੰਟ ਜੀ, ਆਹ ਦੇਖੋ ਝੀਲ, ਤੇ ਗੋਰਾ ਇੱਥੇ ਮੱਛੀਆਂ ਫੜਨ ਡਿਆ ਪਤੰਦਰ ਤੰਬੂ ਲਾ ਕੇ। ਆਹ ਦੇਖਿਓ, ਇਹਦੇ ਝੀਲ ਦੇ ਵਿੱਚ ਉਹਨੇ ਉਹ ਤੰਬੂ ਲਾਇਆ, ਗੱਡੀ ਦੇ ਪਰਲੇ ਬੰਨੇ ਤੰਬੂ ਲੱਗਾ ਤੇ ਮੱਛੀਆਂ ਫੜਨ ਡਿਆ। ਤੇ ਆਹ ਗੋਰੇ ਗੋਰੀਆਂ ਇੱਥੇ ਨਹਾਉਣ ਵੀ ਆਉਂਦੇ ਜੇ ਬਾਬਿਓ। ਜਿਹੜੀ ਮੈਂ ਗੱਲ ਕੀਤੀ ਨਾ ਕਿ ਇੱਥੇ ਕਣਕ ਝੋਨਾ ਵੀ ਬੀਜਦੇ ਆ, ਤੇ ਆਹ ਦੇਖੋ ਸਰੋਂ ਦੇ ਖੇਤ ਆਉਣ ਡੇ ਆ। ਆਹ ਵੇਖੋ ਬਾਬਿਓ ਦੇਸੀ ਸਰੋਂ। ਜੇ ਕਾਸ਼ ਗੋਰੀ ਜਾਂ ਗੋਰਾ ਇੱਥੇ ਸਾਗ ਤੋੜ ਦਿੰਦਾ, ਕਿੱਡਾ ਵਿਊ ਵਧੀਆ ਹੋਣਾ ਸੀਗਾ। ਬਾਹਰ ਪਿੰਡ ਦਾ ਵਿਊ ਵੇਖਿਓ, ਇੱਧਰ ਵੇਖਿਓ ਪਿੰਡ ਦਾ ਵਿਊ ਵੇਖਿਓ ਬਾਬਿਓ, ਤੇ ਸਰੋਂ ਵੇਖੋ ਲੱਗੀ ਆ ਵੀ, ਉੱਤੇ ਵੀ ਸਰੋਂ ਹੈਗੀ, ਸਰੋਂ ਦੇ ਫੁੱਲ ਪੀਲੇ ਪੀਲੇ। ਉਹਦਾ ਗਾਣਾ ਚੇਤਾ ਆ ਜਾਂਦਾ ਹਰਜੀਤ ਹਰਮਨ ਦਾ, ਭਈ ਉਸ ਰੁੱਤੇ ਮਿਲਾ ਦੇ ਰੱਬਾ ਮੇਰਿਆ, ਜਦੋਂ ਤੋਰੀਏ ਨੂੰ ਪੈਂਦੇ ਪੀਲੇ ਪੀਲੇ ਫੁੱਲ ਵੇ। ਹਾਏ ਹਾਏ ਹਾਏ, ਕਿਆ ਬਾਤ ਹੈ। ਪਿੰਡ ਦਾ ਤੁਸੀਂ ਵੇਖਿਓ, ਅਗਲਾ ਪਿੰਡ ਵੀ ਆਇਆ ਤੇ ਇੱਥੇ ਵੀ ਆਉਣ ਜਾਣ ਵਾਸਤੇ ਸਕੂਟਰ ਨਕਾਰਨੀ, ਬੱਸ ਸਰਕਾਰੀ ਆਉਂਦੀ ਪਿੰਡ ਤਿੰਨ ਵਾਰ ਨਹੀਂ, ਬੱਸ ਸਰਕਾਰੀ ਦਾ ਵੀ ਟਾਫਲ ਲੱਗਾ ਆ। ਤੇ ਪਿੰਡ ਚੈੱਕ ਕਰਿਓ ਕਿਹੜੇ ਕਿਹੜੇ ਪੁਰਾਣੇ। ਨਾਚਰਾ ਲਾ ਸੀਪ ਦੀ ਬਾਜੀ ਵੇ ਸੱਤਾਂ ਖਾਲੀ ਹੋ ਚੱਲੀਆਂ। ਪਿੰਡ ਦਾ ਘੰਟਾ ਘਰ ਵੇਖ ਲਓ ਤੁਸੀਂ ਮੇਰੇ ਵੀਰ। ਨਾਜਰਾ ਲਾ ਸੀਪ ਦੀ ਬਾਜੀ ਵੇ ਸੱਤਾਂ ਖਾਲੀ ਹੋ ਚੱਲੀਆਂ। ਆਏ ਹਾਏ ਹਾਏ ਹਾਏ, ਦੱਸੋ ਕਿਹੜਾ ਰੋਇਆ ਨਹੀਂ ਸੀ ਪਿੰਡ ਛੱਡ ਕੇ। ਆ ਵੀ ਆ ਵੀ ਵਿਊ ਵਿਆਹ ਵਾਲੀਆਂ ਫਿਲਮਾਂ 'ਚ ਆਉਂਦਾ ਹੁੰਦਾ ਸੀਗਾ ਵੀ ਰੁੱਖਾਂ ਦੇ ਵਿੱਚੋਂ ਦੀ ਗੱਡੀ ਲੰਘਣ ਡਈ, ਤੇ ਇੱਕ ਗਾਣਾ ਲੱਗਦਾ ਹੁੰਦਾ ਸੀ, ਉੱਡ ਕੇ ਸੋਹਣਿਆ ਆ ਜਾਵੇ, ਉੱਡ ਕੇ ਨੈਣਾਂ ਦੀ ਪਿਆਸ ਬੁਝਾ ਜਾਵੇ, ਉੱਡ ਕੇ ਆ ਗਾਈਆਂ ਚੈੱਕ ਕਰ ਮਿੱਤਰਾ ਵੇ ਉੱਡ ਕੇ। ਆ ਸਵੇਰੇ ਸਵੇਰੇ ਵੇਖੋ ਗਾਵਾਂ ਗੋਰਿਆਂ ਦੀਆਂ ਬਹਿ ਗਈਆਂ ਰੱਜ ਕੇ, ਹੈਂ ਟਨਾਟਨ ਕੰਮ ਹੋ ਗਿਆ। ਖੇਤ ਵੇਖਿਓ ਬਾਬੇ ਹੁਣ ਤੁਸੀਂ, ਤੇ ਸੜਕ ਦੇ ਵਿੱਚ ਜਾਂਦਿਆਂ ਜਾਂਦਿਆਂ ਤੁਹਾਨੂੰ ਖੇਤ ਵੀ ਦਿਖਾਵਾਂਗੇ। ਕਿਆ ਨਜ਼ਾਰਾ ਯੂਰਪ ਦੇ ਜਰਮਨ ਦਾ, ਜਿੰਨੀ ਸਿਫਤ ਕੀਤੀ ਜਾਵੇ ਓਨੀ ਥੋੜ੍ਹੀ ਆ। ਖੂਬਸੂਰਤੀ ਵੀ ਓਨੀ ਆ, ਤੇ ਸਰਕਾਰ ਨੇ ਵੀ ਬਹੁਤ ਇੱਥੇ ਕਹਿ ਸਕਦੇ ਆ ਵੀ ਇੰਤਜ਼ਾਮ ਕੀਤੇ ਹੋਏ ਆ।
ਤੁਸੀਂ ਸੜਕਾਂ ਦੇਖੋ, ਨਾਲ ਨਾਲ ਫੁੱਲ ਦੇਖੋ, ਜੰਗਲ ਦੇਖੋ, ਜੰਗਲ ਪਾਣੀ ਦੇਖੋ। ਜੰਗਲ ਪਾਣੀ ਦਾ ਮਤਲਬ ਹੋਰ ਬਣ ਜਾਂਦਾ ਸੱਚ ਯਾਰ। ਓ ਹੋ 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 ਹੋ। ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਦਿਲ ਕਰੇ ਦੇਖਦਾ ਰਹਾਂ ਜੀ ਕਿੰਨਾ ਸੋਹਣਾ ਤੈਨੂੰ। ਆਹਾ ਹਾ ਹਾ। ਕਦੇ ਚੇਤਾ ਆਉਂਦਾ ਕਿ ਪਿੰਡੋਂ ਆਨੰਦਪੁਰ ਜਾਣਾ ਕਿ ਪਾਪਾ ਪਹਾੜ ਵੇਖ ਕੇ ਆਉਣੇ ਆ, ਬਾਂਦਰ ਵੇਖ ਕੇ ਆਉਣੇ, ਮੋਰ ਵੇਖ ਕੇ ਆਉਣੇ ਆ। ਪਰ ਅੱਜ ਸੋਹਣਿਆ ਉਹ ਚੀਜ਼ਾਂ ਮਿਸ ਕਰਦਾ ਪਿਆ ਤੇ ਆਹ ਦਿਖਾ ਹੁਣ। ਕਿਆ ਬਾਤਾਂ, ਕਿਆ ਬਾਤਾਂ ਸੋਹਣਿਆ ਤੇਰੀਆਂ। ਆਹ ਦੇਖੋ ਰਾਖੀ ਕਰਨ ਨੂੰ ਆਹ ਢਾਰੇ ਜਿਹੇ ਵੀ ਬਣਾਏ ਆ।